ਮੀਟ ਸ਼ਾਪ ਉੱਤੇ ਕੁੜੀ ਕਰਦੀ ਆ ਕੰਮ, ਨਸ਼ਾ ਲਾ ਲਿਆ ਏ ਚੰਦਰੀ ਨੇ ਟਿਮ ਦਾ। ਫੇਸਬੁੱਕ ਉੱਤੇ ਰਹਿੰਦੀ ਝੂਠ ਬੋਲਦੀ, ਉਹ ਕੱਲ ਪਾਇਆ ਸੀ ਸਟੇਟਸ ਐਟ ਜਿਮ ਦਾ। ਮੀਟ ਸ਼ਾਪ ਉੱਤੇ ਕੁੜੀ ਕਰਦੀ ਆ ਕੰਮ, ਨਸ਼ਾ ਲਾ ਲਿਆ ਏ ਚੰਦਰੀ ਨੇ ਟਿਮ ਦਾ। ਓਏ ਫੇਸਬੁੱਕ ਉੱਤੇ ਰਹਿੰਦੀ ਝੂਠ ਬੋਲਦੀ, ਉਹ ਕੱਲ ਪਾਇਆ ਸੀ ਸਟੇਟਸ ਐਟ ਜਿਮ ਦਾ। ਜਦੋਂ ਸੂਰਤ ਸੁਨੱਖੀ ਏ ਬਣਾਈ ਹੋਊ, ਰੱਬਾ ਪੈਗ ਪੁੱਗ ਲਾਇਆ ਹੋਣਾ ਤੈਂ। ਉਹ ਹੁਣ ਨੀਂਦ ਵੀ ਨਾ ਪੂਰੀ ਹੁੰਦੀ ਕੁੜੀ ਤੋਂ, ਉਦੋਂ ਕਹਿੰਦੀ ਸੀ ਕੈਨੇਡਾ ਜਾਣਾ ਮੈਂ। ਉਹ ਹੁਣ ਨੀਂਦ ਵੀ ਨਾ ਪੂਰੀ ਹੁੰਦੀ ਕੁੜੀ ਤੋਂ, ਉਦੋਂ ਕਹਿੰਦੀ ਸੀ ਕੈਨੇਡਾ ਜਾਣਾ ਮੈਂ। ਉਹ ਲਾਡਲੀ ਬਾਪੂ ਦੀ ਇੱਥੇ ਕਰਦੀ ਆ ਮਿਹਨਤਾਂ, ਸ਼ਿਫਟਾਂ 'ਚ ਸੜਦਾ ਏ ਚੰਮ ਬਈ। ਉਹ ਬੜਾ ਚੱਕਦੇ ਆ ਫਾਇਦਾ ਜੀ ਸਟੂਡੈਂਟਾਂ ਦਾ, ਘੱਟ ਪੇ ਤੇ ਪੰਜਾਬੀ ਦਿੰਦੇ ਕੰਮ ਬਈ। ਉਹ ਲਾਡਲੀ ਬਾਪੂ ਦੀ ਇੱਥੇ ਕਰਦੀ ਆ ਮਿਹਨਤਾਂ, ਸ਼ਿਫਟਾਂ 'ਚ ਸੜਦਾ ਏ ਚੰਮ ਬਈ। ਬੜਾ ਚੱਕਦੇ ਆ ਫਾਇਦਾ ਜੀ ਸਟੂਡੈਂਟਾਂ ਦਾ, ਘੱਟ ਪੇ ਤੇ ਪੰਜਾਬੀ ਦਿੰਦੇ ਕੰਮ ਬਈ। ਹੋ ਬਾਬਾ ਮਿਹਰ ਕਰੇ ਉਹਨਾਂ ਤੱਕ ਪਹੁੰਚ ਜੇ, ਉਹ ਇਹ ਲਿਖਿਆ ਜਿਨ੍ਹਾਂ ਲਈ ਗਾਣਾ ਮੈਂ। ਉਹ ਹੁਣ ਨੀਂਦ ਵੀ ਨਾ ਪੂਰੀ ਹੁੰਦੀ ਕੁੜੀ ਤੋਂ, ਉਦੋਂ ਕਹਿੰਦੀ ਸੀ ਕੈਨੇਡਾ ਜਾਣਾ ਮੈਂ। ਉਹ ਹੁਣ ਨੀਂਦ ਵੀ ਨਾ ਪੂਰੀ ਹੁੰਦੀ ਕੁੜੀ ਤੋਂ, ਉਦੋਂ ਕਹਿੰਦੀ ਸੀ ਕੈਨੇਡਾ ਜਾਣਾ ਮੈਂ। ਉਹ ਹੁਣ ਨੀਂਦ ਵੀ ਨਾ ਪੂਰੀ ਹੁੰਦੀ ਕੁੜੀ ਤੋਂ, ਉਦੋਂ ਕਹਿੰਦੀ ਸੀ ਕੈਨੇਡਾ ਜਾਣਾ ਮੈਂ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ। Thank you ਜੀ।